ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਅੱਜ ਪਹੁੰਚੇ ਹਾਂ ਰੇਲਵੇ ਸਟੇਸ਼ਨ ਬਠਿੰਡਾ। ਤੁਹਾਨੂੰ ਸਾਰਾ ਸਟੇਸ਼ਨ ਦਿਖਾਉਣੇ ਆ, ਬਹੁਤ ਸੋਹਣਾ ਬਣਿਆ। ਆਹ ਦੇਖੋ, ਉੱਪਰ ਦੀ ਸਾਰਾ ਪੁਲ ਬਣਿਆ ਤੇ ਬਹੁਤ ਹੀ ਸੋਹਣਾ ਬਣਿਆ। ਇੱਥੇ ਆਪਾਂ ਥੋੜ੍ਹਾ ਜਿਹਾ ਪੁੰਨਦਾਨ ਕਰਨ ਪਹੁੰਚੇ ਹਾਂ, ਤਾਂ ਤੁਹਾਨੂੰ ਵੀ ਵਿਖਾ ਦਿੰਦੇ ਹਾਂ ਸਾਰਾ। ਆਹ ਦੇਖੋ, ਬਹੁਤ ਸੋਹਣਾ ਬਣਿਆ ਵਿਆ, ਵਧੀਆ ਜਗ੍ਹਾ ਗੀ। ਉਹ ਦੇਖੋ ਕਿੰਨੀਆਂ ਗੱਡੀਆਂ ਖੜੀਆਂ ਹਨ। ਜੰਕਸ਼ਨ ਰੇਲਾਂ ਦਾ ਬਣਿਆ ਪਿਆ ਤਾਂ ਆਪ। ਇੱਧਰਲੇ ਪਾਸੇ ਨਾ ਰੂਮ ਵੀ ਮਿਲਦੇ ਆ, ਜਿਹੜੇ ਦੂਰੋਂ ਆਉਂਦੇ ਆ ਨਾ, ਜੇ ਕਿਸੇ ਨੇ ਲੈਣਾ ਹੋਵੇ ਨਾ, ਰੂਮ ਵੀ ਮਿਲ ਜਾਂਦੇ ਆ ਰੈਸਟ ਕਰਨ ਵਾਸਤੇ। ਆ ਇੱਧਰਲੇ ਦੂਜੇ ਪਾਸੇ ਇੱਧਰ ਪੌੜੀਆਂ ਤੇ ਇਹਦੇ ਦੂਜੇ ਪਾਸੇ ਹੀ ਲਿਫਟ ਵੀ ਲੱਗੀ ਆ। ਜੇ ਕਿਸੇ ਤੋਂ ਤੁਰਿਆ ਨਹੀਂ ਜਾਂਦਾ ਨਾ, ਲਿਫਟ ਰਾਹੀਂ ਜਾ ਸਕਦੇ ਆ। ਆਹ ਦੇਖੋ, ਬਹੁਤ ਸੋਹਣੀ ਚੀਜ਼ ਬਣੀ ਆ, ਬਹੁਤ ਘੈਂਟ ਆ। ਕੱਲ੍ਹ ਫਰੀ ਸੀਗੇ, ਮੈਂ ਕਿਹਾ ਆਪਾਂ ਦਿਖਾਉਂਦੇ ਇਹਨਾਂ ਨੂੰ ਸਾਰਿਆਂ ਨੂੰ ਬਠਿੰਡੇ ਦਾ ਸਟੇਸ਼ਨ ਭਾਈ। ਆਹ ਦੇਖੋ ਯਾਤਰੀ ਵਾਧੂ ਲੋਕ ਤੁਰੇ ਫਿਰਦੇ ਆ। ਆਹ ਰੂਮ ਬਣੇ ਹੋਏ ਆ ਇੱਧਰਲੇ ਸਾਈਡ। ਕੱਲ੍ਹ ਸ਼ਾਮ ਜੇ ਨੂੰ ਗਏ ਸੀ ਆਪਾਂ। ਮੈਂ ਕਿਹਾ ਘੁੰਮ ਫਿਰ ਆਈਏ। ਤੇ ਆਹ ਦੇਖ ਲਓ ਜੀ, ਉੱਨੀ ਸੌ ਨਾ ਇਹ ਇਕਹੱਤਰ ਦੀ ਜੰਗ 'ਚ ਨਾ ਪਾਕਿਸਤਾਨ ਤੋਂ ਜਿੱਤਿਆ ਸੀ ਆਪਾਂ ਟੈਂਕ, ਤਾਂ ਇੱਥੇ ਇਸ ਪਾਰਕ 'ਚ ਰੱਖਿਆ ਗਿਆ ਹੈਗਾ। ਆ ਗਿਆ ਹਨੂੰਮਾਨ ਚੌਂਕ, ਬਹੁਤ ਵੱਡੀ ਮੂਰਤੀ ਬਣੀ ਹੈ ਬਾਬਾ ਜੀ ਦੀ। ਤਾਂ ਨਾਲ ਹੀ ਇੱਥੇ ਕੱਪੜਾ ਮਾਰਕੀਟ ਆ ਬਹੁਤ ਵੱਡੀ, ਬਹੁਤ ਹੀ ਵਾਜਬ ਰੇਟਾਂ 'ਤੇ ਨਾ ਕੱਪੜੇ ਮਿਲਦੇ ਆ। ਬਾਹਰੋਂ ਲੋਕ ਮੰਡੀਆਂ ਵਾਲੇ ਨਾ ਇੱਥੋਂ ਖਰੀਦਣ ਆਉਂਦੇ ਆ ਸੋਮਵਾਰ ਨੂੰ। ਸੋਮਵਾਰ ਨੂੰ ਮਤਲਬ ਕਿ ਇੱਧਰ ਸ਼ਹਿਰ ਵਾਲਿਆਂ ਨੂੰ ਕੱਪੜਾ ਨਹੀਂ ਮਿਲਦਾ ਤੇ ਬਾਹਰੋਂ ਲੋਕ ਆਉਂਦੇ ਆ ਦੁਕਾਨਾਂ ਵਾਲੇ। ਆਹ ਦੇਖੋ, ਬਹੁਤ ਵੱਡੀ ਮਾਰਕੀਟ ਆ, ਹਰ ਇੱਕ ਚੀਜ਼ ਮਿਲਦੀ ਹੈ ਇੱਥੇ, ਲਹਿੰਗੇ ਵਗੈਰਾ ਤੋਂ ਲੈ ਕੇ ਦੁਪੱਟਿਆਂ ਤੱਕ ਕੋਈ ਵੀ ਚੀਜ਼।
ਆਹ ਦੇਖ ਲਓ, ਫੇਰ ਦੇਖ ਲਓ ਟੈਂਕ ਉੱਨੀ ਸੌ ਇਕਹੱਤਰ ਦੀ ਲੜਾਈ ਵੇਲੇ ਦਾ। ਆ ਗਿਆ ਜੀ ਬਾਬਾ ਅਜੀਤ ਸਿੰਘ ਚੌਂਕ। ਆਹ ਦੇਖੋ, ਬਹੁਤ ਹੀ ਪਿਆਰਾ ਬਣਿਆ ਹੋਇਆ ਇਹ ਵੀ। ਇੱਥੇ ਆਪਾਂ ਫਿਰ ਜਲੇਬੀਆਂ ਖਾਧੀਆਂ, ਇਹ ਜਲੇਬੀਆਂ ਤਿਆਰ ਕਰ ਰਹੇ ਆ, ਬਹੁਤ ਟੇਸਟੀ ਸੀ। ਆਹ ਦੇਖੋ ਕਿਵੇਂ ਬਣਾਈ ਜਾਂਦਾ, ਸਿੱਖ ਲਓ ਭਾਈ ਦੇਖ ਕੇ, ਘਰੇ ਵੀ ਤਿਆਰ ਕਰਨੀਆਂ ਪੈ ਜਾਂਦੀਆਂ ਨਾ। ਫਿਰ ਆਪਾਂ ਪਹੁੰਚੇ ਫਲ ਲੈਣ, ਫਰੂਟ ਲੈਣਾ ਆਪਾਂ ਇੱਥੇ। ਫਰੂਟ ਤੇ ਸਬਜ਼ੀ ਖਰੀਦੀ ਆ। ਆਪਣੇ ਨਾ ਫਰੂਟ ਖਤਮ ਹੋਇਆ ਪਿਆ ਸੀ ਤੇ ਸਬਜ਼ੀ ਵੀ। ਇਹ ਮੰਡੀ 'ਚ ਨਾ ਵਧੀਆ ਸਬਜ਼ੀ ਮਿਲ ਜਾਂਦੀ ਆ ਇਸ ਟਾਈਮ ਨਾ, ਰੇਟ ਵੀ ਵਧੀਆ ਮਿਲ ਜਾਂਦਾ, ਸਬਜ਼ੀ ਵੀ ਵਧੀਆ ਹੁੰਦੀ ਆ ਉਦੋਂ। ਫਿਰ ਆਪਾਂ ਪਹੁੰਚੇ ਰਜਿੰਦਰਾ ਕਾਲਜ। ਇੱਥੇ ਬਹੁਤ ਵੱਡਾ ਪਾਰਕ ਬਣਿਆ। ਇੱਥੇ ਆਪਾਂ ਸ਼ਾਮ ਨੂੰ ਸੈਰ ਕੀਤੀ। ਸ਼ਾਮ ਨੂੰ ਗਏ ਸੀ ਨਾ ਜਮਾਂ ਲੇਟ। ਦੇਖੋ ਹੁਣ ਆਪਾਂ ਇੱਧਰ ਬਾਜ਼ਾਰ ਜਾ ਰਹੇ ਹਾਂ ਦੂਸਰੇ, ਗੁਰਦੁਆਰਾ ਸਾਹਿਬ ਵੀ ਜਾਵਾਂਗੇ ਦਰਸ਼ਨ ਕਰਨ, ਕਿਲ੍ਹਾ ਮੁਬਾਰਕ। ਆ ਪਹੁੰਚ ਗਏ ਜੀ ਆਪਾਂ ਕਿਲ੍ਹਾ ਮੁਬਾਰਕ ਗੁਰਦੁਆਰਾ ਸਾਹਿਬ। ਇੱਥੇ ਆਪਾਂ ਮਹਾਰਾਜ ਜੀ ਦੇ ਕੀਤੇ ਦਰਸ਼ਨ ਤੇ ਦੇਗ ਲਈ। ਆਹ ਦੇਖੋ ਬਹੁਤ ਸੋਹਣਾ ਬਣਿਆ, ਬਹੁਤ ਪੁਰਾਣਾ, ਘੱਟੋ ਘੱਟ ਦੋ ਹਜ਼ਾਰ ਸਾਲ ਪੁਰਾਣਾ ਕਿਲ੍ਹਾ ਏ, ਪਰ ਸਾਂਭ ਸੰਭਾਈ ਬਹੁਤ ਆ ਇਹਦੀ। ਆਹ ਦੇਖੋ ਲਿਖਿਆ ਨਾ ਕਿਲ੍ਹਾ ਮੁਬਾਰਕ। ਆਹ ਦੇਖੋ ਆਹ ਰੂਮ ਨਾ ਉਵੇਂ ਬਣੇ ਪਏ ਆ, ਪਰ ਲੋਕ ਲੱਗੇ ਆ, ਖੋਲ੍ਹਣ ਨਹੀਂ ਦਿੰਦੇ ਕਿਸੇ ਨੂੰ, ਅੰਦਰ ਨਹੀਂ ਜਾਣ ਦਿੰਦੇ। ਦੇਖੋ ਇੱਥੋਂ ਦੇਗ ਲਈ, ਮੱਥਾ ਟੇਕਿਆ ਆਪਾਂ ਇੱਥੇ।
ਇੱਥੇ ਆਪਾਂ ਖਾਧੇ ਦਹੀਂ ਭੱਲੇ ਭਾਈ। ਤੇ ਆਪਾਂ ਨਾ ਇਹ ਸਾਰਾ ਅੱਜ ਬਲੌਗ ਪਾਵਾਂਗੇ ਤੇ ਸਾਰੇ ਜਣਿਆਂ ਨੇ ਵੱਧ ਤੋਂ ਵੱਧ ਵਾਚ ਕਰਨਾ ਤੇ ਅੱਗੇ ਸ਼ੇਅਰ ਵੀ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹਨੂੰ ਜਿਹਨੂੰ ਮੇਰੇ ਬਲੌਗ ਵਧੀਆ ਲੱਗਦੇ ਆ। ਤੇ ਸੋਹਣੇ ਸੋਹਣੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ, ਠੀਕ ਹੈ, ਤੁਹਾਨੂੰ ਬਲੌਗ ਕਿਵੇਂ ਦਾ ਲੱਗਿਆ। ਇੱਥੇ ਹੀ ਆਪਾਂ ਸਮਾਪਤ ਕਰਦੇ ਹਾਂ ਬਲੌਗ ਨੂੰ।